ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਖੁਸ਼ੀ ਚੋਪੜਾ। ਜੰਡਿਆਲਾ ਦੇ ਵਿਖੇ ਜ਼ਮੀਨੀ ਵਿਵਾਦ ਨੂੰ ਲੈ ਕੇ ਮਾਮਲਾ ਕਾਫੀ ਜ਼ਿਆਦਾ ਭਖ ਗਿਆ। ਦੋ ਮਹਿਲਾਵਾਂ ਦੇ ਵਿਚਾਲੇ ਲੜਾਈ ਹੋਈ ਹੈ ਤੇ ਉਸ ਤੋਂ ਬਾਅਦ ਹੋਰ ਜ਼ਿਆਦਾ ਮਹਿਲਾਵਾਂ ਜੋ ਮੌਕੇ ਦੇ ਉੱਪਰ ਮੌਜੂਦ ਹੁੰਦੀਆਂ ਨੇ, ਇੱਕ ਦੂਸਰੇ ਦੇ ਨਾਲ ਹੱਥਾਪਾਈ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਤਸਵੀਰਾਂ ਲਗਾਤਾਰ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਦੇ ਉੱਪਰ ਮਹਿਲਾਵਾਂ ਦੇ ਵੱਲੋਂ ਇੱਟਾਂ ਰੋੜੇ ਚਲਾਏ ਜਾਂਦੇ, ਇੱਕ ਦੂਸਰੇ ਨੂੰ ਧੱਕਾ ਦੇ ਦਿੱਤਾ ਜਾਂਦਾ ਹੈ ਤੇ ਮੌਕੇ ਦੇ ਉੱਪਰ ਪੁਲਿਸ ਹੀ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਪੂਰੀ ਜਾਂਚ ਕੀਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਦੋਨੋਂ ਧਿਰਾਂ ਦੇ ਵਿਚਾਲੇ ਸਮਝੌਤਾ ਕਰਵਾਇਆ ਜਾਂਦਾ ਹੈ। ਪੁਲਿਸ ਮੌਕੇ ਦੇ ਉੱਪਰ ਪਹੁੰਚਦੀ ਹੈ ਤੇ ਉਸ ਤੋਂ ਬਾਅਦ ਮਹਿਲਾਵਾਂ ਦੀ ਜੋ ਲੜਾਈ ਹੈ ਉਸ ਨੂੰ ਛੁਡਵਾਈ ਜਾਂਦੀ ਹੈ। ਇੱਕ ਦੂਸਰੇ ਦੇ ਹੱਥੀ ਜੋ ਮਹਿਲਾਵਾਂ ਇਹ ਪੈ ਗਈਆਂ ਸਨ ਤੇ ਇਸ ਤੋਂ ਬਾਅਦ ਜੋ ਬਾਕੀ ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਗੱਲ ਕਰੀਏ ਤਾਂ ਇੱਕ ਜ਼ਮੀਨ ਦਾ ਟੁਕੜਾ ਹੈ ਜਿਸ ਨੂੰ ਲੈ ਕੇ ਮਹਿਲਾਵਾਂ ਆਪਸ ਦੇ ਵਿੱਚ ਲੜ ਪਈਆਂ ਤੇ ਉਸ ਤੋਂ ਬਾਅਦ ਇੱਕ ਦੂਸਰੇ ਦੇ ਉੱਪਰ ਇੱਟਾਂ ਰੋੜੇ ਇਹਨਾਂ ਨੇ ਵਰਾਣੇ ਸ਼ੁਰੂ ਕਰ ਦਿੱਤੇ। ਤੇ ਜੇਕਰ ਆਪਾਂ ਗੱਲ ਕਰੀਏ ਤਾਂ 109 ਫੁੱਟ, ਕੁੱਲ 137 ਫੁੱਟ ਦੀ ਇਹ ਜੋ ਜ਼ਮੀਨ ਹੈ ਜਿਸ ਨੂੰ ਲੈ ਕੇ ਇਹ ਜੋ ਮਹਿਲਾਵਾਂ ਆਪਸ ਦੇ ਵਿੱਚ ਲੜ ਪਈਆਂ ਤੇ ਇੱਕ ਦੂਸਰੇ ਦੇ ਉੱਪਰ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਬਾਅਦ ਦੇ ਵਿੱਚ ਲੋਕ ਇਕੱਠੇ ਹੋ ਗਏ, ਇਹਨਾਂ ਦੀ ਲੜਾਈ ਛੁਡਵਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਹਨਾਂ ਦੀ ਜੋ ਲੜਾਈ ਹੈ ਨਹੀਂ ਖਤਮ ਹੋਈ ਤੇ ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਆ ਕੇ ਇਹਨਾਂ ਦਾ ਸਮਝੌਤਾ ਕਰਵਾਇਆ ਜਾਂਦਾ ਹੈ।
ਭਾਈ ਸਰਬਜੀਤ ਕੌਰ ਮੇਰਾ ਨਾਮ।
ਕੀ ਗੱਲ ਹੋਈ ਅੱਜ?
ਕੀ ਗੱਲ ਹੋਈ ਵੀ ਪਰਸੋਂ ਵੀ ਇਹਨਾਂ ਸੱਦ ਕੇ ਬੰਦੇ ਤੇ ਇੱਥੇ ਧੱਕਾ ਕਰਵਾਇਆ ਵਾ। ਇੱਥੇ ਜੋ ਪੌਦੇ ਸੀ ਅਸੀਂ 3-4 ਸਾਲਾਂ ਤੋਂ ਪੌਦੇ ਅਸੀਂ ਪਾਲੇ ਸੀ।
25 30 ਬੰਦੇ, 25 30 ਬੰਦੇ,
25-30 ਬੰਦੇ ਸੱਦ ਕੇ ਤੇ ਡਾਕਟਰ ਸਰਬਜੀਤ ਸੀ ਤੇ ਜਸਕਰਨ ਸੀ ਤੇ ਹੋਰ ਵੀ ਚਾਚੀ ਰਾਜਵੀਰ ਕੌਰ ਸੀ, ਬੰਦੇ ਸੱਦ ਕੇ ਤੇ ਇੱਥੇ ਧੱਕਾ ਕਰਵਾਇਆ ਵਾ। ਧੱਕਾ ਕਰਵਾਇਆ ਤੇ ਅੱਜ ਫੇਰ ਬੰਦੇ ਗੈਂਗਸਟਰ ਸੱਦ ਕੇ ਗਲ ਪੈਣ ਦੇ, ਧੱਕਮ ਧੱਕੋ ਹੋਣ ਡੇ। ਇਕੱਲੀ ਜਨਾਨੀ ਮੈਂ ਘਰ, 17 ਸਾਲਾਂ ਦੀ ਜਨਾਨੀ ਨਾਲ ਹੈਂ, ਤੇ ਧੱਕਮ ਧੱਕਾ ਆ ਵੇਖੋ ਹੁਣ ਕਿ ਕਿਸ ਤਰ੍ਹਾਂ ਹੁਣ ਜੇਸੀਬੀ ਚੱਲਣ ਦੀ, ਧੱਕੇ ਦੇ ਨਾਲ ਜੇਸੀਬੀ ਚੱਲਣ ਦੀ।
ਕਈ ਫੜ ਕੇ ਮੇਰੇ ਗਲ ਪਏ ਆ।
ਇਹ ਜਗ੍ਹਾ ਕਿੰਨਾ ਦੀ ਹੈ?
ਜਗ੍ਹਾ ਸਾਡੀ, ਅਜੇ ਵੰਡ ਨਹੀਂ ਹੋਈ, ਵੰਡ ਨਹੀਂ ਹੋਈ ਜਗ੍ਹਾ ਦੀ।
ਅਜੇ ਸਾਂਝੀ, ਅਜੇ ਸਾਂਝੀ ਆ।
ਕੇਸ ਚੱਲਣ ਡਿਆ ਸਾਡਾ ਤੇ ਉੱਥੋਂ ਕਹਿੰਦੇ ਗੋਲੀਆਂ, ਉੱਥੇ ਥਾਣੇਦਾਰ ਦੇ ਗਏ, ਥਾਣੇਦਾਰ ਕਹਿੰਦਾ ਵੀ ਉਹ ਗੋਲੀਆਂ ਚਲਾਉਣਗੇ, ਇਹ ਇੱਥੇ ਇੱਥੇ ਬੰਦੇ ਮਰਨਗੇ ਤੇ ਤੁਸੀਂ ਐਂ ਕਰ ਲਓ, ਤੁਸੀਂ ਜੋ ਸਾਨੂੰ ਧਮਕੀਆਂ ਉਲਟ ਲੱਗਣ ਡੀਆਂ।
ਗੋਲੀਆਂ ਚੱਲਣਗੀਆਂ, ਬੰਦੇ ਮਰਨਗੇ, ਤੁਸੀਂ ਬੰਦੇ ਮਰਾਉਣੇ ਆ,
ਕਿਹੜਾ ਥਾਣੇਦਾਰ ਕਹਿੰਦਾ? ਕੀ ਨਾਮ?
ਇਹ ਸਿਕੰਦਰ ਸਿੰਘ।
ਕੀ ਕਹਿੰਦਾ ਸੀ?
ਕਹਿੰਦਾ ਸੀ ਵੀ ਤੁਹਾਨੂੰ ਮੈਂ ਗਏ ਹਾਂ ਰਾਤੀ, ਕਹਿੰਦਾ ਸੀ ਵੀ ਤੁਹਾਨੂੰ ਇਹ ਇੱਥੇ ਗੋਲੀਆਂ ਚੱਲਣਗੀਆਂ, ਜਸਕਰਨ ਕੱਬਾ ਬੜਾ ਬੰਦਾ ਵਾ, ਇੱਥੇ ਗੋਲੀਆਂ ਚੱਲਣੀਆਂ ਵਾ, ਇੱਥੇ ਆਹ ਹੋਣਾ ਉਹ ਹੋਣਾ ਵਾ ਤੇ ਬੰਦੇ ਕਤਲ ਹੋਣੇ ਆ, ਇੱਥੇ ਬੰਦੇ ਮਰਵਾਉਣੇ ਤੁਸੀਂ ਹੈਂ।
ਤੁਸੀਂ ਬੰਦੇ ਮਰਾਉਣੇ ਆ।
ਤੁਸੀਂ ਦੋਵਾਂ ਜਨਾਨੀਆਂ ਨੇ ਦੱਸ, ਅਸੀਂ ਦੋ ਜਨਾਨੀਆਂ, ਅਸੀਂ ਬੰਦੇ ਕਿੱਥੇ ਮਰਵਾ ਦਾਂਗੇ ਦੱਸੋ ਮੈਨੂੰ? ਅਸੀਂ ਦੋ ਜਣਾ, 17 ਸਾਲਾਂ ਦੀ ਜਨਾਨੀ, ਉਹ ਧੱਕੇ ਮਾਰੇ ਆ, ਸਭ ਕੁਝ ਕੀਤਾ। ਇੰਨੇ ਸੋਹਣੇ ਅਸੀਂ ਪੌਦੇ ਵੇਖੋ, ਆਹ ਸਾਰੇ ਅਸੀਂ ਬਣਾਏ ਸੀ ਪੌਦੇ, ਇਹਨਾਂ ਸਾਰੇ ਪੌਦੇ ਇਹਨਾਂ ਕੀ ਕੀਤਾ ਵੀ ਸਾਰੇ ਹੀ ਪੌਦੇ ਸਾਡੇ ਕੱਟ ਤੇ, ਫਲਾਂ ਵਾਲੇ ਬੂਟੇ ਸਾਡੇ ਕੱਟ ਤੇ।
5 ਸਾਲ ਹੋ ਗਏ ਲਾਇਆਂ ਨੂੰ।
5 ਸਾਲ ਹੋ ਗਏ ਅਸੀਂ ਸੇਵਾ ਕਰਨ ਦੇ ਆ, 5 ਸਾਲ ਹੋ ਗਏ ਅਸੀਂ ਬੂਟਿਆਂ ਦੀ ਸੇਵਾ ਕਰਨ ਦੇ, ਇਹਨਾਂ ਸਾਰੇ ਹੀ ਸਾਡੇ ਕੱਟ ਤੇ ਬੂਟੇ। ਆਹ ਵੇਖੋ ਧੱਕੇ ਦੇ ਨਾਲ ਸਾਰੇ ਬਦਮਾਸ਼ ਸੱਦ ਕੇ।
ਕੋਈ ਸੀਸੀਟੀਵੀ ਫੁਟੇਜ ਹੈਗੇ ਤੁਹਾਡੇ ਕੋਲ?
ਹਾਂਜੀ ਹੈਗੀਆਂ, ਹੈਗੀਆਂ।
ਹਾਂਜੀ,
ਕੀ ਮੰਗ ਕਰਦੇ ਜੀ?
ਮੰਗ ਇਹ ਕਿ ਬਹਿ ਕੇ ਜਿਹੜੀ ਗੱਲ ਹੋਵੇ ਬਹਿ ਕੇ ਹੋਵੇ। ਸਾਡੇ ਬੰਦੇ ਘਰ ਨਹੀਂ, ਇੱਕ ਕੈਨੇਡਾ, ਦਿਓਰ ਮੇਰਾ ਅਮਰੀਕਾ ਵਾ, ਸਭ ਬੰਦੇ ਸਾਡੇ ਘਰ ਨਹੀਂ, ਕੱਲੀਆਂ ਜਨਾਨੀਆਂ, 70 ਸਾਲ ਦੀ ਜਨਾਨੀ ਆ ਇੱਕ ਨਾਲ ਛੋਟਾ ਜਿਹਾ ਬੱਚਾ ਵਾ। ਰਾਤ ਸਾਨੂੰ ਡਰ ਆ ਵੀ ਕੰਧ ਕੋਈ ਨਹੀਂ ਹੈਗੀ, ਸਾਡੇ ਨਾਲ ਕੁਛ ਵੀ ਹੋ ਸਕਦਾ ਰਾਤ। ਅਸੀਂ ਕੱਲੀਆਂ ਜਨਾਨੀਆਂ ਘਰ ਦੇ ਵਿੱਚ, ਕੁਛ ਵੀ।
ਕਦੀ ਹੱਥੀਂ ਪੈਂਦੇ ਆ, ਕਦੀ ਰਿਵਾਲਵਰ ਵਿਖਾਉਂਦੇ, ਕਦੀ ਕੁਛ ਕਰਦੇ ਆ। ਅਸੀਂ ਗੋਲੀਆਂ ਮਾਰ ਪੁਲਿਸ ਤੱਕ ਸਾਨੂੰ ਕਹਿਤਾ, ਪੁਲਿਸ ਤੱਕ ਸਾਨੂੰ ਕਹਿਤਾ ਵਾ ਕਿ ਇੱਥੇ ਗੋਲੀਆਂ ਚੱਲਣੀਆਂ ਬੰਦੇ।
ਨਹੀਂ, ਹੁਣ ਵੀ ਕਈਆਂ ਲੈ ਕੇ ਗਲ ਪਏ ਆ।
ਉਹ ਕਹਿੰਦੀ ਬੰਦੇ ਲੈ ਕੇ ਆ, ਮੈਂ ਬੰਦੇ ਮਰਵਾਉਂਦਾ ਦੱਸ? ਮੈਂ ਕੱਲੀ ਜਨਾਨੀ, ਮੈਂ ਬੰਦੇ ਮਰਵਾਉਣ ਤੇ 17 ਸਾਲਾਂ ਦੀ ਜਨਾਨੀ ਲੈ ਕੇ ਮੈਂ ਏਡੇ ਵੱਡੇ ਘਰ ਦੇ ਵਿੱਚ ਰਹਿੰਦੀ।
ਮੈਂ ਹੁਣ ਕਈਆਂ
ਉਹ ਗੁੰਡਾਗਰਦੀ ਕਰਾਉਂਦੀ, ਵਿਧਵਾ ਜਨਾਨੀ ਹੋ ਕੇ ਸਾਨੂੰ ਡਈ ਆਪਣਾ ਫਾਇਦਾ ਉਠਾਉਣ ਦੀ ਵੀ ਮੈਂ ਵਿਧਵਾ।
ਕਈ ਲੈ ਕੇ
ਗੱਲ ਕੁਛ ਨਹੀਂ, ਸਾਡੀ ਇਹ ਮਾਲਕੀ ਹੈ, ਠੀਕ ਹੈ ਨਾ? ਸਾਡੀ ਗੁੜੀਆ ਛੋਟੀ ਜੀ, ਜਦੋਂ ਦੀ ਅਸੀਂ ਲੈ ਕੇ ਗਏ, ਇਹਨਾਂ ਨੇ ਧੱਕੇ ਮਾਰ ਕੇ ਘਰੋਂ ਕੱਢੀਆਂ ਮਾਂ ਨੂੰ।
ਕੀ ਲੱਗਦੇ ਨੇ ਤੁਹਾਡੇ ਸਰ?
ਨਨਾਣ ਆ ਮੇਰੀ।
ਅੱਛਾ ਜੀ।
ਠੀਕ ਹੈ, ਅਸੀਂ ਇਹਨਾਂ ਉਦੋਂ ਦੇ ਛੋਟੀ ਜੀ ਖੜੀ ਆ, ਪੜ੍ਹਾਈ ਆ, ਲਿਖਾਈ ਆ, ਠੀਕ ਹੈ ਨਾ? ਹੁਣ ਤੇ 20 ਸਾਲਾਂ ਦੀ ਹੋ ਗਈ, ਹੁਣ ਤੇ ਸਾਡਾ ਹੱਕ ਹੈਗਾ ਨਾ ਇਹਦੇ ਵਿੱਚ।
ਕਿੰਨਾ ਸਾਲ ਹੋ ਗਿਆ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋਇਆ?
ਇਹਨਾਂ ਹੋ ਗਏ ਆ 19 ਸਾਲ ਹੋ ਗਏ ਜੋ ਹੋਇਆ ਨੂੰ।
19 ਸਾਲ।
ਇਹ ਠੇਕਾ ਖੜਦੇ ਰਹੇ ਆ ਜ਼ਮੀਨ ਜਾਇਦਾਦ ਦਾ, ਸਭ ਦਾ ਠੇਕਾ ਗਏ।
ਇੱਥੇ ਵੀ ਮੈਂ ਆਪ ਵਾਹੁੰਦੀ ਰਹੀ ਹਾਂ। ਪਹਿਲਾਂ ਮੈਂ ਆਪ ਵਾਹੁੰਦੀ ਰਹੀ ਸਿੱਧੀ ਸਿੱਧੀ ਲਾਈਨ।
ਹਾਂ,
ਇਹਨਾਂ ਨੇ ਮੈਨੂੰ ਆਖਿਆ ਅੱਧੋ ਅੱਧ ਦੇ।
ਅੱਜ ਜਿਹੜਾ ਝਗੜਾ ਹੋਇਆ ਵਾ, ਕਿਸ ਗੱਲ ਨੂੰ ਲੈ ਕੇ ਹੋਇਆ?
ਅੱਜ ਝਗੜਾ ਇਹ ਹੋ ਗਿਆ ਕਿ ਅਸੀਂ ਕੰਧਾਂ ਨਹੀਂ ਕਰਨ ਦੇਣੀਆਂ, ਠੀਕ ਹੈ? ਅਸੀਂ ਆਪਣੀ ਮਾਲਕੀ 'ਚ ਕੰਧਾਂ ਕਰਨ ਡਏ ਆ, ਠੀਕ ਹੈ? ਤੁਹਾਡੇ ਵੰਡੇ ਆਈ, ਅਸੀਂ ਉਹਦੇ ਵਿੱਚ ਹੱਕ ਨਹੀਂ ਨਾ ਦਿੱਤਾ ਜਾ ਕੇ।
ਪਰ ਪਰਿਵਾਰ ਦਾ ਦੋਸ਼ ਹੈ ਕਿ ਅਜੇ ਕੋਈ ਵੰਡ ਨਹੀਂ ਹੋਈ।
ਹੋਈ ਅੱਜ ਪ੍ਰੂਫ ਹੈਗੇ ਸਭ ਕੁਝ ਸਾਡੇ ਉੱਥੇ।
ਸਭ ਕੁਝ ਹੋਇਆ ਭਾਈ, ਸਭ ਕੁਝ ਹੋਇਆ।
ਤੁਸੀਂ ਜੇ ਸਾਡੇ ਤੇ ਯਕੀਨ ਨਹੀਂ ਹੈ ਨਾ, ਤੁਸੀਂ ਪਿੰਡ ਦੇ ਬਹੁਤ ਬਾਹਰ ਨੂੰ ਸੱਦੋ, ਠੀਕ ਹੈ ਨਾ? ਪਿੰਡ ਤੇ ਦੱਸ ਸਕਦਾ ਨਾ।
ਪਰ ਉਹਨਾਂ ਦਾ ਕਹਿਣਾ ਕਿ ਕੋਰਟ ਕੇਸ ਚੱਲਦਾ ਪਿਆ ਵਾ।
ਕੋਈ ਨਹੀਂ ਚੱਲਦਾ ਕੇਸ, ਨਿਬੜ ਕੇ ਸਾਰੀਆਂ।
ਕੋਈ ਕੇਸ ਨਹੀਂ ਭਾਈ ਚੱਲਦਾ, ਇਹ ਜਾਣ ਕੇ ਕਰਨ ਦੇ।
ਤੇ ਵਿਚਾਰੀ ਤਿੰਨ ਚਾਰ ਕੇਸ ਜਿੱਤ ਕੇ ਆਈ, ਚੰਡੀਗੜ੍ਹੋਂ ਕੇਸ ਜਿੱਤ ਕੇ ਆਏ ਆ ਦੀਦੀ। ਜਿਹੜਾ ਠੇਕਾ ਜਾਂਦਾ ਸੀ ਸਾਰਾ ਕੇਸਾਂ ਰਾਹੀਂ ਉੱਜੜਿਆ ਵਾ। ਅਸੀਂ ਆਪਣੇ ਸਿਰ ਤੇ ਪਾਲੀ ਆ ਕੁੜੀ, ਅਸੀਂ ਆਪਣੀ ਨਨਾਣ ਆਪਣੇ ਸਿਰ ਤੇ ਖੜੀ ਆ, ਠੀਕ ਹੈ ਨਾ? ਤੁਸੀਂ ਵੀ ਦੱਸ ਸਕਦੇ ਹੋ ਕਿ ਛੋਟੀ ਜਿਹੀ ਬੱਚੀ ਪਾਲਣੀ ਕਿੰਨੀ ਔਖੀ ਆ। ਇਹਨਾਂ ਨੇ ਕਦੀ ਮਗਰ ਜਾ ਕੇ ਨਹੀਂ ਵੇਖਿਆ ਕਿ ਹੈਗੀ ਆ ਕਿ ਨਹੀਂ ਹੈਗੀ, ਠੀਕ ਹੈ ਨਾ?
ਪਰ ਪਰਿਵਾਰ ਦਾ ਦੋਸ਼ ਹੈ ਕਿ ਤੁਹਾਡੇ ਵੱਲੋਂ ਮੁੰਡੇ ਬੁਲਾ ਕੇ ਗੁੰਡਾਗਰਦੀ।
ਮੁੰਡਾ ਕੋਈ ਨਹੀਂ ਭਾਈ ਆਇਆ।
ਕੋਈ ਅਸੀਂ ਮੁੰਡਾ ਨਹੀਂ ਬੁਲਾਇਆ, ਕੋਈ ਨਹੀਂ, ਉਹ ਸਾਡੇ ਆਪਣੇ ਆ, ਇੱਥੇ ਜਗ੍ਹਾ ਵੇਚੀ ਆ ਇਹਨਾਂ ਨੇ, ਠੀਕ ਹੈ?
ਮੈਂ ਵਿਕਰੀ ਕੀਤੀ ਜਗ੍ਹਾ, ਠੀਕ ਆ, ਮੈਂ ਵੇਚੀ, ਉਹਨਾਂ ਆਪਣਾ ਕਬਜ਼ਾ ਕਰਨਾ ਹੀ ਕਰਨਾ।
ਅਸੀਂ ਸਾਲ ਕੱਲ ਉੱਥੇ ਵੀ ਥਾਣੇ ਵੀ ਅਸੀਂ ਪੇਸ਼ ਹੋਏ ਹਾਂ, ਉਹਨਾਂ ਨੂੰ ਪ੍ਰੂਫ ਵਿਖਾਤੇ ਸੀ ਸਾਰੇ। ਉਹ ਕਹਿੰਦੇ ਠੀਕ ਹੈ ਤੁਹਾਡੀ ਮਾਲਕੀ ਆ, ਇਹ ਵੀ ਦੇ ਹੁਣ ਇਹਨਾਂ ਨੂੰ ਸੱਦਣ ਡਏ, ਜਾਂਦੇ ਕਿਉਂ ਨਹੀਂ ਥਾਣੇ?
ਉਹਨਾਂ ਕੋਲ ਹੈਗੇ ਆ, ਇਹ ਵੀ ਪ੍ਰੂਫ ਦੇ ਆਉਣ ਤੇ ਇਹ ਵੀ ਪਤਾ ਲੱਗ ਜੇ। ਜੇ ਮੈਂ ਬੇਦਖਲ ਹੋਊਗੀ, ਮੈਂ ਛੱਡ ਜੂ ਸਭ ਕੁਝ, ਮੈਂ ਨਹੀਂ ਲਾਈਫ 'ਚ ਜਾਂਦੀ।
ਆਵੇ ਮੇਰੇ ਕਹੀ ਮਾਰ ਕੇ ਤੇ ਇਹਨੇ ਮੇਰੀ ਬਾਂਹ ਦੋ ਉਂਗਲਾਂ ਵੱਢੀਆਂ ਵਾ। ਇਹ ਕਹੀ ਦੀਦੀ ਦੇ ਸਿਰ 'ਚ ਮਾਰਨ ਲੱਗੀ, ਮੈਂ ਅੱਗੇ ਭੱਜ ਕੇ ਹੱਥ ਕੀਤਾ।
ਕੌਣ ਮਾਰਨ ਲੱਗੇ?
ਵਹੁਟੀ ਇਹਨਾਂ ਦੀ।
ਹਾਂ ਵੀ ਬੈਠੇ ਪਿੱਛੇ
ਮੈਂ ਤਾਂ ਕਹੀ ਸੀ ਕਿ
ਨਾ ਨਾ, ਵਹੁਟੀ ਇਹਨਾਂ ਦੀ, ਸੋਨੂ ਦੀ ਵਹੁਟੀ।
ਨਾ ਤੂੰ ਉਹ ਬੰਦਿਆਂ ਕੋ, ਉਹ ਬੰਦੇ ਆਵਾਜ਼ ਮਾਰੋ ਬੰਦਿਆਂ ਨੂੰ ਕਹੀ।
ਸੁਰਿੰਦਰ ਕੌਰ।
ਕੀ ਗੱਲ ਹੋਈ ਹੈ ਤੁਹਾਨੂੰ?
ਅੱਜ ਉਹਨਾਂ ਨੇ ਬੰਦੇ ਲੈ ਕੇ ਉਹ ਆਈ ਆ ਤੇ ਉਹ ਕਹਿੰਦੀ ਨਹੀਂ ਮੈਂ ਕੰਧ ਕਰਾਉਣੀ ਕਰਾਉਣੀ, ਆਪਣੀ ਭਰਜਾਈਆਂ ਭਰਜੀਆਂ ਨਾਲ ਲੈ ਕੇ ਤੇ ਆਉਂਦੇ ਇਹ ਪਾਣੀ ਪਾਉਣ ਲੱਗੀ ਤੇ ਉਹ ਇਹ ਹਟਾਉਣ ਦੇ ਸੀ ਤੇ ਉਹਨਾਂ ਨੇ ਅੱਗੇ ਕਈਆਂ ਫੜ ਕੇ ਕਹੀ ਲੈ ਕੇ ਵਹੁਟੀ ਦੇ ਗਲ ਪਈ ਆ।
ਧੱਕਾ ਕਰਨ ਦੀ, ਧੱਕੇ ਮਾਰੇ, ਅੱਗੋਂ ਕਹੀਆਂ ਲੈ ਲੈ ਪੈਣ ਡਏ ਹਨ।
ਮੈਨੂੰ ਬਾਹਾਂ ਫੜ ਕੇ ਬੰਦੇ ਵੀ ਬੁੱਢੀਆਂ ਵੀ ਸਾਰੇ ਬਾਹਾਂ ਫੜ ਫੜ ਖਿੱਚ ਖਿੱਚ ਪਰੇ ਲੈ ਲੈ ਧੱਕੇ ਮਾਰੇ ਮੈਨੂੰ।
ਆ ਫਤਿਹ ਨੂੰ ਘੱਲ, ਛੋਟਾ ਜਿਹਾ ਮੁੰਡਾ ਸਾਡਾ, ਫਤਿਹ ਨੂੰ ਲੈ ਕੇ ਆ।
ਰਾਜਵੀਰ ਨੇ ਵੀ ਧੱਕਾ ਮਾਰਿਆ, ਹੋਰ ਵੀ ਉਹ ਦੂਜੀਆਂ ਉਹਦੀਆਂ ਭਰਜਾਈਆਂ ਆਈਆਂ।
ਵੇਖੋ, ਆ ਵੇਖੋ ਛੋਟਾ, ਆ ਵੇਖੋ ਮੁੰਡਾ ਸਾਡਾ
ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ
ਛੋਟਾ ਜਿਹਾ।
ਤੁਸੀਂ ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੀਟ ਹੋਈ ਹੈ ਸਭ ਜਗ੍ਹਾ।
ਕੀ ਕਹਿੰਦੀ ਪੁਲਿਸ, ਕੀ ਕਹਿੰਦੀ?
ਪੁਲਿਸ ਅੱਗੋਂ ਕਹਿੰਦੀ ਵੀ ਤੁਸੀਂ ਕਤਲ ਹੋਣੇ ਇੱਥੇ, ਜਸਕਰਨ ਜਿਹੜਾ ਬੰਦਾ ਬਦਮਾਸ਼ ਆ।
ਉਹ ਕਹਿੰਦੀ ਕਿ ਤੁਸੀਂ ਜੇ ਕਰੋਗੇ ਹਾਂ ਹੋ ਹੋ ਲੈਣ ਤੋਂ ਜੋ ਹੁੰਦਾ ਆ, ਤੁਸੀਂ ਬੰਦੇ ਮਰਵਾਉਣੇ ਆ ਦੋਨਾਂ ਬੁੱਢੀਆਂ ਨੇ, ਬੰਦਿਆਂ ਪਤਾ ਕਤਲ ਹੋ ਜਾਣੇ ਆ, ਤੁਸੀਂ ਜੋ ਹੁੰਦਾ ਹੋਣ ਦੋ, ਉਹਨਾਂ ਨੂੰ ਆਪਣਾ ਹੱਕ ਲੈਣ ਦਿਓ। ਸਾਡੀ ਜਦ ਵੰਡ ਨਹੀਂ ਹੋਈ, ਕੁਛ ਨਹੀਂ ਹੋਈ, ਅਸੀਂ ਕਿੱਦਾਂ ਲੈਣ ਦੇਈਏ ਉਹਨਾਂ ਨੂੰ ਕੁਛ?
ਹੋਰ
ਕੋਰਟ ਕੇਸ ਵੀ ਚੱਲਦਾ ਆ।
ਭਾਜੀ, ਇਹ ਦੋ ਭਰਾ ਏ, ਠੀਕ ਆ, ਅੱਧੋ ਅੱਧ ਹਿੱਸਾ ਆਉਣਾ। ਜੇ ਮੈਂ ਇਹਨਾਂ ਦਾ ਵੱਧ ਵਲ ਨਹੀਂ ਆਈ, ਮੈਨੂੰ ਦੱਸ ਦੇਣ ਕੋਈ ਵੀ ਇੱਕ ਵੱਧ ਆ। ਮੇਰਾ ਸਗੋਂ ਵੱਧ ਥਾਂ ਇੱਧਰ ਵੀ ਬਣ ਡਿਆ, ਪੈਲੀ 'ਚ ਵੀ ਬਣ ਡਿਆ। ਇਹਨਾਂ ਮੈਨੂੰ 15 ਸਾਲ ਹੋ ਗਏ ਘਰੋਂ ਕੱਢਿਆ ਨੂੰ, ਮੇਰਾ ਬੰਦਾ ਨਹੀਂ ਸਿਰ ਤੇ ਹੈਗਾ। ਮੈਂ 1.5 ਸਾਲ ਦੀ ਬੱਚੀ ਜਿੱਦਣ ਮੇਰਾ ਆਦਮੀ ਪੂਰਾ ਹੋ ਗਿਆ, ਠੀਕ ਹੈ। ਇਹਨਾਂ ਨੇ ਮੈਨੂੰ ਤੰਗ ਕਰ ਕਰਕੇ, ਇਹਨਾਂ ਦੇ ਪੁੱਤ ਵੀ ਸ਼ਰਾਬ ਪੀਂਦੇ ਰਹੇ ਆ, ਇਹਨਾਂ ਧਮਕੀਆਂ ਦਿੰਦੇ ਰਹੇ ਮੈਨੂੰ ਹਰ ਵਾਰ।
ਪਰ ਪਰਿਵਾਰ ਦਾ ਦੋਸ਼ ਹੈ ਕਿ ਅਜੇ ਕੋਈ ਵੰਡ ਨਹੀਂ ਹੋਈ।
ਠੀਕ ਹੈ। ਭਾਜੀ, ਸਭ ਕੁਝ ਵੰਡ ਹੋ ਗਈ ਆ, ਜੀਟੀਏ ਨਾ ਹੋਈ ਆ, ਕਾਗਜ਼ ਸਾਡੇ ਸਾਡੇ ਆਪੋ ਆਪਣੇ ਅੱਧ ਚ ਬੋਲਣ ਦੇ, ਕੌਣ ਆਂਦਾ ਜਿੰਨਾ ਹੀ ਨਾ ਹੋਈ?
ਆ ਵੇਖ, ਪ੍ਰੂਫ ਹੈਗੇ ਆ,
ਦੱਸੋ ਕਿਹੜਾ ਨਹੀਂ ਪ੍ਰੂਫ ਲਾਓ।
ਪ੍ਰੂਫ ਦਾ ਆ ਵੇਖ।
ਉਹਨਾਂ ਦਾ ਪਰਿਵਾਰ ਦਾ ਦੋਸ਼ ਆ ਕਿ ਤੁਸੀਂ ਮੁੰਡੇ ਬੁਲਾ ਕੇ ਝਗੜਾ ਜਿਹੜਾ ਵਾ ਕਰਦੇ ਪਏ ਜੇ।
ਭਾਜੀ, ਅਸੀਂ ਝਗੜਾ ਹੀ ਸੱਦਣ ਡਏ ਆ ਇਹਨਾਂ ਦੇ ਬੇਟੇ ਨੂੰ। ਇਹਨਾਂ ਬੇਟਾ ਲੁਕਾ ਕੇ ਰੱਖਿਆ, ਇੱਕ ਬੇਟਾ ਇੱਥੇ ਆ, ਦੋ ਬਾਹਰ ਆ। ਇਹ ਲੁਕਾ ਕੇ ਇਹਨਾਂ ਕਿਉਂ ਰੱਖਿਆ?
ਪਰ ਅਸੀਂ ਨਹੀਂ ਨਾ ਬੋਲੇ ਉਧਰ, ਠੀਕ ਹੈ ਨਾ?
ਠੀਕ ਆ, ਆਪਾਂ ਇਹ ਨਹੀਂ ਆਂਦੇ। ਇਹ ਮਾਰਦੇ, ਧਮਕੀਆਂ ਦਿੰਦੇ ਸਾਨੂੰ, ਥਾਵੀਂ ਥਾਵੀਂ ਧਮਕੀਆਂ ਦਿੰਦੇ। ਕਾਹਦੇ ਵਾਸਤੇ ਧਮਕੀਆਂ ਦਿੰਦੇ? ਆਪਣੀ ਜਾਇਦਾਦ ਅਸੀਂ ਹੱਕਦਾਰ ਰਹਿਣਾ, ਵੱਧ ਨਹੀਂ ਵਾਲਿਆ ਕਿਤੇ ਵੱਧ ਵਾਲਿਆ ਕੇ ਦੱਸੋ ਮਾਲਕੀ ਲੈਣ ਡਏ ਆਪਣੀ।
ਅਸੀਂ ਆਪਣੀ ਮਾਲਕੀ ਲੈਣ ਡਏ ਆ। ਹਾਂ, ਬਸ ਠੀਕ ਹੈ ਨਾ?
ਅਸੀਂ ਹਰਦਿਆਲ ਦੇ ਨਾਂ ਦੀ ਮਾਲਕੀ ਲਈ, ਵੱਧ ਨਹੀਂ ਲਈ।
ਆ ਵੇ ਸਾਡੇ ਕੋਲ ਕਾਗਜ਼ ਆ, ਪ੍ਰੂਫ ਆ, ਸਾਰੇ ਸਾਡੇ ਕੋਲ ਆ, ਠੀਕ ਹੈ ਨਾ?
ਬਸ
ਪਰ ਪਰਿਵਾਰ ਨੇ ਦੋਸ਼ ਲਾਇਆ ਕਿ ਤੁਹਾਡੇ ਵੱਲੋਂ ਜਿਹੜਾ ਵਾ ਧੱਕਾ ਮੁੱਕੀ ਕੀਤਾ ਗਿਆ ਵਾ, ਸਾਡੇ ਕੋਲ CCTV footage ਹੈਗੇ।
ਭਾਜੀ, ਧੱਕਾ ਮੁੱਕੀ ਇਹਨਾਂ ਪਿਛਲੀ ਵਾਰੀ ਆਈ ਮੈਂ, ਆ ਵੇਖੋ ਮੇਰੇ ਲੀੜੇ, ਅੱਜ ਵੇਖੋ ਮੇਰੇ ਲੀੜੇ, ਮੇਰੀ ਆ ਆਵੇ ਭਰਜਾਈ ਦੀ ਵੇਖੋ, ਕਈ ਮਾਰਦੇ ਲੱਗੇ।
ਆ ਵੇਖੋ,
ਇਹਨਾਂ ਦੀ ਨੂੰਹ ਮੇਰੇ ਸਿਰ 'ਚ, ਮੇਰੀ ਭਰਜਾਈ ਨੇ ਫੜੀ ਆ, ਇਹਨੇ ਵੱਖਰੀ ਫੜੀ, ਬੰਦਿਆਂ ਕੋ ਖੋਈ ਕਹੀ, ਪੁੱਛੋ ਇਹਨਾਂ ਨਹੀਂ ਖੋਈ ਕਹੀ।
ਮੈਂ ਹੱਥ ਕੀਤਾ ਕੁੜੀ ਦੇ।
ਠੀਕ ਹੈ ਨਾ ਗੱਲ? ਮੈਂ ਕੱਲੀ ਵੇਖ ਕੇ ਕਿ ਇਹ ਮੇਰੇ ਗਲ ਇੰਨੇ ਪੈਣ ਡਏ। ਹਾਂ ਨਾ, ਮੈਂ ਜਦੋਂ ਉੱਧਰ ਜਾ ਕੇ ਮੈਂ ਨਹੀਂ ਨਾ ਬੋਲੀ, ਤੁਸੀਂ ਨਹੀਂ ਮੇਰੇ ਨਾਲ ਬੋਲਣਾ ਇੱਧਰ ਆ ਕੇ, ਤੁਸੀਂ ਆਪਣੀ ਜਗ੍ਹਾ ਲੈ ਚੱਲੋ ਬਸ।
ਤੁਸੀਂ ਗੱਲ ਕਰੋ, ਉਧਰ ਗੱਲ
ਇਹ ਥੋੜਾ ਕਿ ਮੈਂ ਗਾ ਕੇ 15 ਸਾਲ ਮੈਂ ਆਪਣੀ ਧੀ ਉੱਥੇ ਧੱਕਿਆਂ 'ਚ ਕੱਢਤੀ ਕਿ ਮੈਂ ਸਾਰੀ ਉਮਰ ਧੱਕਿਆਂ 'ਚ ਹੀ ਕੱਢ ਦੇਣੀ ਆ। ਮੈਂ ਆਪਣੀ ਧੀ ਦਾ ਵੀ ਭਾਜੀ ਸੋਚਣਾ। ਆਹ ਵੇਖੋ ਬੇਟੀ ਮੇਰੀ, ਇੱਕ ਬੇਟੀ ਆ, ਬੇਟੀ ਮੇਰੀ ਧੱਕੇ ਖਾਂਦੀ ਫਿਰਦੀ ਆ। ਇਹਨਾਂ ਨੂੰ ਕੋਈ ਸ਼ਰਮ ਨਹੀਂ ਆਈ ਵੀ ਕਿ ਉਹਦੀ ਵੀ ਬੇਟੀ ਹੈਗੀ ਆ। ਆਪਣੇ ਧੀਆ ਪੁੱਤ ਨਾਲ ਭਾਈ ਸੈੱਟ ਕਰ ਲੈ, ਸਭ ਕੁਝ ਕਰ ਲਿਆ ਕਿ ਮੇਰੀ ਬੇਟੀ ਨੇ ਕਿੱਥੇ ਜਾਣਾ।
ਉਧਰ।
ਇਹਦੇ ਵਿੱਚ ਇਦਾਂ ਹੈ ਜੀ, ਸੁਰਿੰਦਰ ਕੌਰ ਵਾਈਫ ਆਫ ਹਰਪ੍ਰਤਾਪ ਸਿੰਘ ਤੇ ਰਾਜਵੀਰ ਕੌਰ ਵਾਈਫ ਆਫ ਹਰਦਿਆਲ ਸਿੰਘ, ਇਹ ਦੋਨੇ ਹੀ ਦਰਾਣੀ ਜਠਾਣੀ ਆ। ਇਹਨਾਂ ਦਾ ਇੱਥੇ ਦੋਨਾਂ ਦਾ ਜੋ ਇਹਨਾਂ ਦੇ ਦੱਸਣ ਮੁਤਾਬਕ ਅੱਧੋ ਅੱਧ ਹਿੱਸਾ ਆ ਇਹਨਾਂ ਦਾ ਬਣਦਾ ਇਸ ਜਗ੍ਹਾ ਦੇ ਵਿੱਚ। ਜਿਹੜੀ ਰਾਜਵੀਰ ਕੌਰ ਤੇ ਉਹਨਾਂ ਦੀ ਲੜਕੀ ਆ ਸੁਮੀਤ ਕੌਰ ਦੇ ਨਾਂ ਤੇ ਅੱਧੀ ਚੜ੍ਹੀ ਆ ਪ੍ਰਾਪਰਟੀ, ਉਹਨਾਂ ਨੇ ਸੇਲ ਕਰ ਦਿੱਤੀ ਅੱਗੇ। ਉਹ ਅੱਜ ਇਹਦੇ ਤੇ ਆਪਣੀ ਕੰਸਟਰਕਸ਼ਨ ਕਰ ਰਹੇ ਸੀ ਤੇ ਇਹ ਸੁਰਿੰਦਰ ਕੌਰ ਤੇ ਇਹਨਾਂ ਦੀ ਨੂੰਹ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਤੇ ਝਗੜਾ ਜਿਹੜਾ ਇਹਨਾਂ ਦਾ ਅਜੇ ਤੱਕ ਤਾਂ ਨਹੀਂ ਹੋਣ ਦਿੱਤਾ, ਨਾ ਹੋਣ ਦੇਵਾਂਗੇ। ਗੱਲ ਇਸ ਗੱਲ ਦੀ ਆ ਵੀ ਉਹ ਜਿਹੜੀ ਪਮੈਸ਼ ਜੋ ਮੈਂ ਆਫ ਵੈਸੇ ਕੀਤੀ ਆ, 109 ਫੁੱਟ ਜਿਹੜੀ ਇਹਨਾਂ ਨੇ ਕੰਧ ਕੱਢੀ ਆ, ਟੋਟਲ 173 ਫੁੱਟ ਮੱਥਾ ਆ ਇਹਨਾਂ ਦਾ। ਫਰੰਟ ਦੇ ਉੱਤੇ ਪਹਿਲਾਂ ਹੀ ਇਹਨਾਂ ਨੇ ਸੁਰਿੰਦਰ ਕੌਰ ਹੁਣਾਂ ਨੇ ਪਹਿਲਾਂ ਹੀ ਲਿਆ ਆ ਉਹਨਾਂ ਨੇ। ਉਹ ਲੇਡੀ ਸੀਗੀ, ਉਹ ਆਪਣੇ ਪੇਕੇ ਚਲ ਗਈ। ਉਹਨਾਂ ਨੇ ਪਿਛਲੀ ਬੈਕ ਸਾਈਡ ਤੇ ਉਹ ਵੀ ਮਨਜ਼ੂਰ ਕਰ ਲਿਆ ਵੀ ਇਹਨੂੰ ਉਹੀ ਲੈ ਲਓ। ਹੁਣ ਉਹ 73 ਫੁੱਟ ਉਹਦਾ ਮੱਥਾ ਹੈਗਾ, ਇਹ 73 ਫੁੱਟ ਵੀ ਨਹੀਂ ਉਹਨੂੰ ਬਣਨ ਦਿੰਦੇ ਵੀ ਉਹਦੇ ਵਿੱਚ ਵੀ ਅੜਿੱਕਾ ਡਾਹੁੰਦੇ ਆ। ਫਿਰ ਵੀ ਫਿਲਹਾਲ ਅੱਜ ਅਸੀਂ ਦੋਨਾਂ ਧਿਰਾਂ ਨੂੰ ਕਹਿਤਾ ਵੀ ਆਪਣੇ ਰਿਕਾਰਡ ਜਿਹੜਾ ਹੋਰ ਹੈਗਾ, ਕਿਉਂਕਿ ਮੇਲ ਮੈਂਬਰ ਕੋਈ ਨਹੀਂ ਇਹਨਾਂ ਦੇ ਵਿੱਚ, ਇਹਨਾਂ ਨੂੰ ਕਿਹਾ ਵੀ ਆਪਣਾ ਕੋਈ ਰਿਸ਼ਤੇਦਾਰ ਭੈਣ ਭਰਾ ਨਾਲ ਲੈ ਕੇ ਤੇ ਪਰਸੋਂ ਦਾ ਟਾਈਮ ਦੇ ਦਿੱਤਾ, ਜੋ ਕਾਗਜ਼ੀ ਪੱਤਰੀ ਹੋਊਗਾ ਤੇ ਉਸ ਹਿਸਾਬ ਦੇ ਨਾਲ ਅਗਲੀ ਕਾਰਵਾਈ ਕੀਤੀ ਜਾਊਗੀ।
ਪਰਿਵਾਰ ਦੇ ਦੋਸ਼ ਹੈ ਕਿ ਇੱਥੇ ਮੁੰਡੇ ਜਿਹੜੇ ਬੁਲਾਏ ਗਏ ਸੀ, ਧੱਕਾ ਮੁੱਕੀ ਕੀਤਾ ਗਿਆ।
ਨਹੀਂ, ਉਹ ਤਾਂ ਹੁਣ ਮੇਰੇ ਸਾਹਮਣੇ ਮੇਰੇ ਤੋਂ ਤਾਂ ਪਹਿਲਾਂ ਤੁਸੀਂ ਆਏ ਆ ਤਾਂ ਤੁਸੀਂ ਜ਼ਿਆਦਾ ਦੱਸ ਸਕਦੇ ਹੋ। ਅਗਲੇ ਕੰਸਟਰਕਸ਼ਨ ਕਰਦੇ ਉਹਨਾਂ ਦੀ ਲੇਬਰ ਸੀਗੀ ਤੇ ਉਹ ਹੁਣ ਇਲੀਗਲ ਜੋ ਅਜੇ ਤੱਕ ਰਿਕਾਰਡ ਦੇ ਮੁਤਾਬਕ ਤਾਂ ਇਹ ਆ ਵੀ ਇਹ ਗਲਤ ਕਰ ਰਹੇ ਆ ਉਹਨਾਂ ਦੇ ਨਾਲ।